ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸ਼ੌਂਕੀ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਹਰ ਬੁੱਧਵਾਰ ਦੀ ਬੁੱਧਵਾਰ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਬਰਗਾੜੀ। ਬਰਗਾੜੀ ਦੋਸਤੋ ਬੱਕਰਾ ਮੰਡੀ ਬਹੁਤ ਭਾਰੀ ਲੱਗਦੀ ਆ। ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਆ ਉਹ ਪੁਖਤਾ ਹੁੰਦੇ ਆ। ਚਾਹ ਪਾਣੀ ਦਾ, ਲੰਗਰ ਦਾ ਆ, ਚਾਹ ਪਾਣੀ ਦਾ ਤੇ ਲੰਗਰ ਦਾ ਪ੍ਰਬੰਧ ਆ ਤੇ ਹਰ ਤਰ੍ਹਾਂ ਦਾ ਪ੍ਰਬੰਧ ਪੁਖਤਾ ਹੁੰਦਾ ਦੋਸਤੋ। ਬਹੁਤ ਵਧੀਆ ਸੌਦੇ ਹੁੰਦੇ ਆ, ਚੰਗੇ ਜਾਨਵਰ ਆਉਂਦੇ ਆ, ਤੇ ਬਹੁਤ ਵਧੀਆ ਸੌਦੇ ਹੁੰਦੇ ਆ।
ਆ ਚੰਗੇ ਜਾਨਵਰ ਮਣੀ ਵਰਗੇ, ਚੇਤੀ ਵਰਗੇ,
ਸੋ ਦੋਸਤੋ, ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਤੇ ਇੱਧਰ ਦੋਸਤੋ ਆਹ ਬੋਰਡ ਲੱਗਿਆ surewala bakramandi ਦਾ, ਇਹ ਹਰ ਐਤਵਾਰ ਲੱਗਦੀ ਆ। ਇੱਥੇ ਵੀ ਪਹੁੰਚਿਆ ਕਰੋ, ਪ੍ਰਬੰਧ ਇੱਥੇ ਵੀ ਬਹੁਤ ਵਧੀਆ ਹੁੰਦੇ ਆ। ਤੇ ਦੋਸਤੋ, ਹਰ ਤਰ੍ਹਾਂ ਦੇ ਜਿਹੜੇ ਸੌਦੇ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਬਹੁਤ ਵਧੀਆ ਰਸ਼ ਆ ਤੇ ਬਹੁਤ ਚੰਗੇ ਸੌਦੇ ਹੋਣਗੇ, ਦੇਖ ਸਕਦੇ ਹੋ ਤੁਸੀਂ ਇਕੱਠ। ਸੋ ਆਓ ਦੋਸਤੋ, ਦੇਖਦੇ ਹਾਂ ਪਹਿਲਾ ਸੌਦਾ।
ਮੈਂ ਤੈਨੂੰ ਦੱਸਤਾ ਤੈਨੂੰ ਵੀ ਬੋਡੀ ਤੱਕ ਵੀ ਨਹੀਂ ਦਿੰਦਾਗਾ, ਉੱਤੇ ਚੱਲ ਦੁਕਾਨ ਚੀਜ਼ਾਂ। ਜੇ ਉਹ ਬੋਡੀ ਤੋਂ ਉੱਤੇ ਕਰੇਗਾ ਤਾਂ ਮੈਂ ਗੱਲ ਕਰ ਲੈਣਾ ਉਹਦੇ ਨਾਲ।
ਇਹਨਾਂ ਦੇ ਖੂਨ ਚ ਹੁੰਦਾ ਵਪਾਰ ਹੈ ਬੋਡੀ ਦਾ, ਇਹਨਾਂ ਨੂੰ ਨਾ ਪਤਾ ਹੋਇਆ ਤਾਂ ਫਿਰ ਹੋਊਗਾ ਕਿਹਨਾਂ ਨੂੰ ਪਤਾ।
ਨਹੀਂ ਨਹੀਂ, ਸਾਰੇ ਕਰਦੇ ਅੱਜ ਕੱਲ ਤਾਂ, ਸਾਰੇ ਗ- ਗੱਡੀਆਂ ਵਾਲੇ ਸਾਰੇ ਸਿੱਖੇ ਆ, ਸਾਰੇ ਜਾਣਦੇ ਬੋਡੀ। ਮੈਂ ਮੁੰਡਾ ਮਰਾਸੀਆਂ ਦਾ, ਮੈਂ ਤਾਂ ਜਾਣਦਾ ਹੀ ਜਾਣਦਾ, ਦੂਜੇ ਸਾਰੇ ਦੁਨੀਆ ਜਾਣਦੀ ਆ।
ਇਹਨਾਂ ਦੇ ਬਾਕੀ ਬਈ ਇਹ ਵਪਾਰ ਇਹਨਾਂ ਦੇ ਨਵਾਂ ਚ ਹੁੰਦਾ। ਲਓ ਵੀ ਆਹ ਬੱਕਰੇ ਦਾ ਮੰਗਿਆ ਕੀ ਹੈ ਇਹਦਾ?
ਸਿਰਿਆ
ਚਾਲੀ ਹਜ਼ਾਰ। ਫਿਰ ਤਾਂ ਫ- ਫਰਕ ਬਹੁਤ ਆ, ਅੱਧੋ ਅੱਧ ਦਾ ਫਰਕ ਪਿਆ।
ਉਹ ਵੀ ਧੱਕੇ ਨਾਲ।
ਕਿਹੜੀ ਦਾ ਬਾਈ, ਕਿਹੜੀ ਦਾ ਸੌਦਾ?
ਅੱਗੇ ਮੀਟ ਦੇਣਾ ਯਾਰ। ਆਹ ਕਾਲੀ
ਕਾਲੀ ਦਾ। ਕੀ ਲਾਇਆ ਬਾਈ ਰਣਜੀਤ?
ਇਹ ਸਾਡੇ ਸੀ ਕਹਿੰਦਾ ਮੈਂ ਸੀਕੇ ਦਾ ਫਿਰ ਚੱਲ ਪਰਚੀ ਨਾਲ
ਇਹ ਆਪਾਂ ਪਿਛਲੀ ਮੰਡੀ ਦਾ ਇੱਥੇ ਹੀ ਲਈ ਸੀ ਪੈਂਹਠ ਸੌ ਰੁਪਏ ਦੀ, ਜੱਜੂ ਤੋਂ ਲਈ ਸੀਗੀ।
ਬਾਰਾਂ ਸੌ ਤਾਂ ਪੈਂਦੀ ਯਾਰ।
ਲੈ ਲਾ ਲੈ।
ਲੈ ਫੜ।
ਜੱਜੂ ਨੇ ਬੱਕਰੀਆਂ ਜਿਹੜਾ ਉਹ ਤੋਂ ਲਈ ਸੀ।
ਓ ਮੰਨਿਆ ਆਪ ਹੀ ਮੰਨਿਆ ਕਰੋ ਤੁਸੀਂ, ਆਪ ਵਾਲੇ ਚੀੜੇ ਆ।
ਉਹ ਨਹੀਂ ਫਿਰ ਇੰਨੇ ਦੀ ਪੰਜ ਸੌ ਰੁਪਏ ਘਾਟਾ ਥੋੜੀ ਪਾਉਂਗਾ ਯਾਰ। ਨਹੀਂ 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 ਹੋਣਾ, ਨਹੀਂ ਹੋਣਾ।
ਮੈਂ ਤੈਨੂੰ ਸਾਹਮਣੇ ਕਰ ਦੇ ਦੇ ਫੜੀ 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 ਸੁਣ ਤਾਂ। ਓ ਬੋਗੇ, ਓ ਬੋਗੇ, ਸਾਡਾ ਹੈਗਾ ਪੰਜ ਸੌ ਦਾ ਸਾਫ ਫਰਕ ਤੇ ਛੇ ਤਰਤੇ ਪੰਜ ਸੌ ਕਹਿੰਦੇ ਆ ਤੇ ਪਰਚੀ ਦਾ ਗਿਆ।
ਚੱਲ ਅੱਧੋ ਅੱਧੀ ਹੋ ਗਿਆ ਯਾਰ।
ਨਹੀਂ ਹੁੰਦਾ ਬਾਈ ਯਾਰ, ਲੈ ਭਰਾਵਾ, ਨਾ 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 ਆ ਪੈਸੇ ਬਾਈ ਨਹੀਂ ਵੇਚਦੇ।
ਓਏ ਜੈ ਮਾਰੀ ਨਾ ਬੋਗੇ ਦਾ ਕਹਦਾ ਪਾ ਲੈ ਤੂੰ ਤੋੜ ਕੇ ਵੇਖ, ਤੋੜ ਦੇ।
ਉਹ ਨਹੀਂ ਵੇਚਦੇ, ਤੋਰ ਕੇ ਤਾਂ ਫਿਰ ਲੈ ਜਾ ਭਲਾ, ਪੈਸੇ ਵੀ ਨਾ ਦੇ ਕੇ ਜਾਂ ਤੋਰ ਕੇ ਭਲਾ।
ਲਓ ਵੀ ਬੱਕਰੀ ਤੁਹਾਨੂੰ ਦਿਖਾਉਣੇ ਆ। ਇਹਦਾ ਸੌਦਾ ਹੈ ਬਈ।
ਕਿੱਥੇ ਬੱਕਰੀ
ਉਹ ਮੈਂ ਪੈਂਹਠ ਸੌ ਰੁਪਇਆ ਲਾਤਾ ਇਹਦਾ, ਇਹ ਦਸ ਹਜ਼ਾਰ ਕਹਿੰਦਾ।
ਠੀਕ ਆ। ਆ ਬਾਈ ਦੀ ਆ। ਕਿਹੜਾ ਪਿੰਡ ਆ ਬਾਈ?
ਗਿਆਰਾਂ ਕਿਹਾ, ਪੰਦਰਾਂ ਮੰਗਦਾ, ਪੰਦਰਾਂ
ਵੀਹ ਮੰਗਦਾ, ਵੀਹ ਕਹਿ।
ਕਿਹੜਾ ਪਿੰਡ ਆ ਬਾਈ?
ਲੰਡੇ ਲੰਡੇ।
ਲੰਡੇ ਸਮਾਲ ਸਰ ਲੰਡੇ।
ਲੰਡੇ ਰੋਡੇ। ਠੀਕ ਆ।
ਹਾਂ ਦੱਸ ਦੇ ਇੱਕ ਦਾ ਆ ਲੈ ਯਾਰ, ਆ ਫੜ ਲੈ ਕਾਲੇ, ਹੁਣ ਤੂੰ ਵੀਹ ਪੱਚੀ ਸੱਤ ਹਜ਼ਾਰ ਦੀ। ਬਸ ਹੁਣ ਮੈਂ ਉਹਨੂੰ ਪੁੱਛਿਆ ਵੀ ਨਹੀਂ ਯਾਰ, ਉਹ ਬੋਲਦਾ ਨਹੀਂ, ਉਹਨੇ ਛੇ ਹਜ਼ਾਰ ਆਖਿਆ
ਦੇ ਟਾਈਮ 'ਚ ਗੱਲ ਕਰਦਾ, ਹੁਣ ਤੂੰ ਗੱਲਾਂ ਲੰਮਾ।
ਹੁਣ ਇਹਦੇ ਚ ਰਹਿ ਕੁਛ ਨਹੀਂ ਗਿਆ ਸਰ।
ਤਾਂ ਜਮਾ ਸਹੀ ਹੋ ਗਈ।
ਐ ਸਾਰੇ ਬੰਦੇ ਆ ਰੋਜ਼ ਦਾ ਹੀ ਮਾਲ ਦਵਾਉਣ, ਇਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ।
ਗਣਾ ਪੈਸੇ, ਗਣਾ ਗਣਾ ਪੈਸੇ ਗਣਾ।
ਕੀ ਹਾਲ ਆ?
ਤੇ ਤੂੰ ਆ ਜਾਣਾ ਇੱਥੇ, ਆ ਜਾ ਕੋਈ ਆ ਜਾ ਤੂੰ।
ਗਿਣ ਪੈਸੇ ਕਾਲੇ।
ਹਾਂ, ਤੇਰੀ ਬੱਟ ਦੇਖ ਰਾ
ਉਹ ਮੰਨ ਲੈ ਹੁਣ ਬਸ।
ਸੰਜੂ ਮਾੜਾ ਵੀਰ ਬਣ ਕੇ ਹੋਈ ਸਾਈਡ ਤੇ। ਲਓ ਵੀ ਆਹ ਪੱਠ ਦਾ ਸੌਦਾ ਹੋਇਆ।
ਉਹ ਗਿਣ ਲੈ।
ਮੈਂ ਸਾਰਾ ਜੰਗਲ
ਇੰਨੀ ਗੱਲ ਹੈ ਨਹੀਂ ਕਿ ਕੱਲ ਨੂੰ ਬਹੁਤ ਰੱਬ ਦੀ ਕਿਰਪਾ ਨਾਲ ਮਾਲ ਅਸੀਂ ਲੈਂਦੇ ਆ।
ਸੱਤ ਹਜ਼ਾਰ ਕਹਿੰਦਾ ਯਾਰ, ਥੋੜਾ ਕਹਿੰਦਾ ਯਾਰ। ਮੈਂ ਤਾਂ ਇਹਨੂੰ ਬੈਣ ਪਿੱਛੇ ਦੋ ਹਜ਼ਾਰ ਪਾਇਆ।
ਕੱਲ ਨੂੰ ਆਣਾ ਬਹੁਤ ਮਾਲ ਆਉਂਦਾ ਤੇ ਬਹੁਤ ਮਾਲ ਲੈਂਦੇ ਆ ਅਸੀਂ। ਤੂੰ ਲੈਂਦਾ ਉਹਦਾ ਤਾਂ ਫਿਰ ਇਹੋ ਜਿਹੀ ਗੱਲ ਨਹੀਂ ਕਰਦਾ।
ਜੈ ਜੈ ਫਿਰ ਦੱਸ ਦੇ ਫਿਰ ਪਤਾ ਠੀਕ ਆ।
ਉਹ ਦੱਸਣ ਨੂੰ ਤੂੰ ਪਹਿਲਾਂ ਉਤਲੀ ਗੱਲ ਹੋਰ ਦੱਸ ਦੇ, ਹੋਰ ਉਹਨੂੰ ਪੁੱਛ ਲੈ।
ਲੈ ਲੈ ਚਾਰ
ਕਿੰਨੇ ਲਾ ਦੇ?
ਮੰਗ ਲੈ, ਵੀਹ ਮੰਗ ਲੈ।
ਐਂ ਤਾਂ ਮੰਗਣ ਨੂੰ ਯਾਰ ਰੁਪਈਆ ਯਾਰ ਮੰਗ ਲੈ ਤੇਰੀ ਚੀਜ਼ ਆ।
ਸਹੀ ਗੱਲ ਆ।
ਮੰਗਣ ਨਾਲ ਨਹੀਂ ਹੁੰਦੇ, ਬੰਦੇ ਨੂੰ ਪਤਾ ਹੈਗਾ।
ਆ ਲੈ ਫੜ, ਉਹ ਆ ਫੜ ਯਾਰ, ਹੁਣ ਮੰਨੀ ਵੀ ਦੀ ਫਿਰ।
ਇਹ ਤਾਂ ਬੁੱਲ ਦੇ ਮੰਡੀ ਨੇੜੇ ਕਰਕੇ ਤਾਂ ਇਹਦਾ
ਆ ਫੜ, ਆ ਫੜ, ਆ ਫੜ, ਗਿਣ ਤਾਂ ਲੈ ਪੈਸੇ ਤਾਂ ਕਹਿੰਦਾ ਕੀ ਆ ਆ ਚ ਕੱਪ ਫੜਾ ਦੇ ਇਹਨੂੰ, ਕੱਪ ਇਹਨੂੰ ਫੜਾ ਦੇ।
ਉਹ ਦੇ ਦੇ ਹੁਣ ਇਹ।
ਕੱਪ ਵਾਲਾ ਇਹਨੂੰ ਪਿਆ ਦੇ।
ਆ ਲੈ ਇੱਕ
ਅਸੀਂ ਤਾਂ ਗਵਾਂਢ ਜੇ ਕਰਕੇ ਯਾਰ ਮੰਡੀ ਘਰ ਦਾ ਆ ਜੇ ਬਸ।
ਬਿਲਕੁਲ ਬਿਲਕੁਲ ਯਾਰ, ਤੁਸੀਂ ਕਾਮਯਾਬ ਕਰਨੀ ਹੈ ਮੰਡੀ।
ਹਾਂ,
ਚਾਰ
ਇਹ ਕਰਤੀ ਬਾਈ,
ਨਹੀਂ ਨਹੀਂ ਯਾਰ, ਆਏ ਆਏ ਮਗਰੋਂ ਪਹਿਲਾ ਸੌਦਾ ਕਰ ਲਿਆ ਉਹਨੇ।
ਬੰਦੇ ਆਏ ਹੋਣੇ ਚੁੱਪ ਕਰਕੇ, ਮੈਨੂੰ ਪਤਾ ਮਾਲਕ ਦਾ, ਚੁੱਪ ਕਰਕੇ ਉਹਨਾਂ ਨੇ ਪੱਠ ਫੜਾਤੀ।
ਆ ਦੇ ਆ ਪੱਠ ਦਾ ਸੌਦਾ ਹੋਇਆ
ਚੁੱਪ ਕਰਕੇ ਭੂਮੇ ਪੱਠ ਫੜਾਤੀ ਉਹਨਾਂ ਨੇ।
ਐ ਨਾ ਖਿੱਚਿਆ ਕਰ।
ਨਾਲੇ ਪੱਠ ਵੇਖ ਸੁਨੱਖੀ
ਤੇ ਚੋਰੀ ਨੂੰ ਉਹ ਕਿਹੜੇ ਚੋਰੀ ਲੈ ਗਿਆ, ਇਹ ਵੀ ਦਵਾ ਦਵਾ ਵੇਚਤੀ ਉਹਨਾਂ ਨੇ।
ਆ ਲਈ ਕਿ ਉਹ ਉਰੇ ਆਈ, ਕਿੰਨੇ ਦੀ ਲਈ ਆ ਪੱਠ ਭੂਮੇ? ਉਹ
ਨਰਮ ਕਿਉਂ ਸਕਾ ਨੱਕ ਵੀ ਦੇਖ।
ਉਹ ਚੀ ਇਹਦੀ ਤੇ ਉਹਦੀ ਚਮੜੀ ਦਾ ਵੀ ਬਹੁਤ ਫਰਕ ਆ ਬਾਈ, ਇਹਦੀ ਤੇ ਇਹਦੀ।
ਲਿਖਾਈ ਇਹ ਕਰਾ ਦੂਗਾ, ਲਿਖਾਈ ਇਹ ਕਰਾ ਦੂਗਾ,
ਕਾਲਾ ਮੁੱਕ ਭੱਜਣਾ ਕਰ ਸਾਥੋਂ ਐਵੇਂ ਵੀੜੀ ਜਾਂਦੇ ਆ।
ਦੇ ਪੰਜ ਸੌ ਲਿਖਾਈ ਹੋ ਕਰ।
ਮੈਂ ਗੱਲ ਜਾਂ ਗਰੁੱਪ ਕਰਾ ਦੇ ਤੂੰ ਦੋ ਸੌ ਦੋ ਸੌ ਲਿਖਾਈ।
ਲਿਖਾਈ ਕਰਾ ਜਾ, ਚਲੋ ਭੱਜ ਬਾ, ਕੋਈ ਨਹੀਂ, ਚੱਲ ਆ ਜਾ।
ਲਓ ਵੀ ਆ ਪੱਠ ਕਾਲੇ ਨੂੰ ਹੋ ਗਈ।
ਇਹਨੂੰ ਫੜਾ ਦੇ ਇੱਥੇ, ਕੋਈ ਗੱਲ ਨਹੀਂ।
ਪੂਰੇ ਅੱਠ ਹਜ਼ਾਰ ਦੀ ਲਿਖਾਈ ਵੇਚਣ ਵਾਲੇ ਨੇ ਕਰਾਉਣੀ ਹੈ।
ਇਹ ਕਿਹੜੀ
ਬੰਦੇ ਵੀ ਜਾ ਕੇ ਜੋੜੀ ਹੰਸਾਂ ਦੀ।
ਦੋਨਾਂ ਦੀ ਕਰਾਉਣੀ ਹੈ ਨਾ ਹਜੇ, ਭੇਜੀ ਇਹਨੂੰ।
ਇਹ ਬਾਈ ਸੇਵਕ ਦੀ ਆ।
ਹਾਂਜੀ, ਬਾਈ
ਕੀ ਮੰਗਿਆ ਬਾਈ ਇਹਦਾ?
ਬਾਈ ਯਾਰ ਮੰਗਿਆ ਤਾਂ ਵੀਹ ਸੀਗਾ ਜੀ।
ਦਾ ਮੰਗਦਾ ਸੀਗਾ ਵੀਹ ਹਜ਼ਾਰ, ਅਸੀਂ ਲਾਇਆ ਸੀਗਾ ਦਸ ਹਜ਼ਾਰ ਰੁਪਈਆ ਇਹਨੂੰ, ਤੇ ਇਹ ਕਹਿੰਦਾ ਸਤਾਰਾਂ ਦੀ ਲੈ ਜਾ, ਮੈਂ ਇਹਨੂੰ ਬਾਰਾਂ ਹਜ਼ਾਰ ਦੀ ਕਹਿਤਾ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ, ਠੀਕ ਆ ਜੀ। ਲੈਂਦੇ ਕੌਣ ਆ ਜੀ?
ਆ ਦੇ ਖਾਲਸਾ
ਬਾਬਾ ਜੀ ਇੱਧਰ ਸਾਹਮਣੇ ਆ ਜਾਓ। ਹਾਂ ਬਾਈ, ਕੀ ਹਾਂ ਨਾ ਦੱਸੀ ਕਰਾਂ।
ਸਹੀ ਆ,
ਯਾਰ ਮੈਂ ਤਾਂ ਇਹਨਾਂ ਨੂੰ ਜੈ ਜੈ ਆਖਿਆ ਪਾਠਾਂ ਦੀ ਵੇਖ ਕੇ ਮੰਗ ਲਓ ਯਾਰ, ਇਹ
ਉਹ ਮੰਗ ਲਈ ਫਿਰ ਜਾਇਜ਼।
ਤੇ ਪੱਠ ਨਹੀਂ ਮਾੜੀ ਜਿਹੜੀ ਗੱਲ ਆ, ਪੱਠ ਕਾਲੀ ਪੱਠ ਦੇ ਤਾਂ ਡਿੱਗਦੇ ਫਿਰਦੇ ਆ ਗਾਹਕ।
ਕਸਾਈਆਂ ਆਈਆਂ ਜੀ ਪੈ ਕੇ ਘੁੰਮ ਪੱਠ ਦੀ ਆਪਾਂ ਕਹਿ ਯਾਰ। ਨਹੀਂ ਬਾਈ ਯਾਰ, ਇਹ ਤਾਂ ਸੋਨੂੰ ਲੱਗਦਾ ਬਾਈ, ਲੈਣ ਵਾਲੇ ਨੇ ਆਪਦੇ ਹਿਸਾਬ ਨਾਲ ਵੇਖ ਕੇ।
ਅਸੀਂ ਵੀ ਕੱਲੀ ਰੱਖਣੀ ਆ, ਪੈਲੀ 'ਚ ਰੱਖਣੀ ਆ।
ਨਹੀਂ
ਸਹੀ ਹੈ ਨਾ ਗੱਲ,
ਠੀਕ ਆ ਜੀ, ਚਲੋ।
ਹਾਂ, ਐ ਨਹੀਂ ਆਪਦੀ ਪੈਲੀ 'ਚ ਨਹੀਂ, ਭਾਵੇਂ ਸਾਰੇ ਪਿੰਡ ਦੀ ਪੈਲੀ 'ਚ ਹੈ, ਕੋਈ ਕਹਿੰਦਾ ਨਹੀਂ,
ਵੇਚਣ ਵਾਲਾ ਬੰਦਾ ਜਾਇਜ਼ ਜੇ ਦੱਸ,
ਹੂੰ,
ਨਹੀਂ ਯਾਰ, ਤੂੰ ਤਾਂ ਬਾਹਲਾ
ਜਿੱਥੇ
ਜਿੱਥੇ ਮਰਜ਼ੀ ਫਿਰਨਾ ਇਹਨੇ।
ਨਹੀਂ,
ਝਾਕ ਕਰਦਾ ਉੱਥੇ
ਵਾਹ ਜੀ ਵਾਹ,
ਉਹ ਨਹੀਂ ਬਾਹਲੀ ਨਹੀਂ।
ਸਾਡੇ ਨਾਲ ਕੱਲੀ ਨੇ ਸ਼ੌਂਕ ਨਾਲ
ਮੈਂ ਸਿੱਧਾ ਉਹਨਾਂ ਤੋਂ ਸੌ ਨਹੀਂ ਪਾਇਆ,
ਸਹੀ ਆ।
ਸ਼ੌਂਕ ਨਾਲ ਰੱਖਣੀ ਆ ਐ-
ਨਹੀਂ ਕੋਈ ਨਹੀਂ ਬਾਈ, ਜ਼ਬਰਦਸਤੀ ਨਹੀਂ।
ਸਹੀ ਦੱਸਿਆ।
ਤੇ ਐਵੇਂ ਨਹੀਂ ਅਸੀਂ ਵੀ ਲੈਣੀ।
ਓਏ ਬਾਈ ਇਹਦਾ ਸ਼ੌਂਕ ਹੈ ਰੱਖੀ ਨੇ ਬਾਬੇ ਦੇ ਦੇ ਯਾਰ।
ਹਾਂ
ਦੇ ਸਹੀ ਹੈ, ਬਾਰਾਂ ਦੀ ਹੋ ਗਈ, ਲਿਖਾਈ ਉਹਨਾਂ ਦੀ ਕਰਾ ਦਾਂਗੇ ਜਾ।
ਨਹੀਂ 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 ਜਾਂ ਬਾਹਲਾ ਕਰਦਾ ਸਾਢੇ ਸੋਲਾਂ ਦੀ ਪਾ ਦੇ ਕਹਿ ਤਾਂ ਤੈਨੂੰ ਜਾ
ਯਾਰ ਹੁਣ ਫੇਰ ਉੱਤੇ ਤੂੰ ਯਾਰ
ਅਸਰ ਖਮਸ ਦੀ
ਮਾਨਤਾ ਨਹੀਂ ਬਾਈਆਂ ਦਾ।
ਆ ਫੜ ਯਾਰ, ਤੈਨੂੰ ਮੈਂ
ਝਾਕ ਕਰਦਾ ਅਸਰ ਖਮਸ ਦੀ।
ਉਹ ਨਹੀਂ ਕੋਈ ਨਹੀਂ ਬਾਈ, ਮੈਂ ਨਹੀਂ ਸਾਈ ਫੜਦਾ, ਡਰਨਾ ਤੂੰ।
ਪੁੱਛਿਆ ਵੀ ਨੀ, ਗੱਲ ਤਾਂ ਸੁਣ ਲੈ। ਓਏ ਹੁਣ ਕੋਈ ਗੱਲ ਨਹੀਂ, ਆਪਾਂ ਬਾ ਬਾਰਾਂ ਦੀ ਲਿਖਾਈ ਕਰਾ ਦਾਂਗੇ ਜਾ।
ਜੇ ਜਦੋਂ ਤੂੰ ਕਹਿ ਨਾ ਉਦੋਂ ਸਾਈ ਫੜਾਂਗੇ, ਨਹੀਂ ਫੜਦੇ ਨਹੀਂ।
ਮੰਨੀ ਦੀ ਹੁੰਦੀ ਆ ਮੈਂ ਕਿਹਾ ਫਿਰ
ਨਹੀਂ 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 ਨਹੀਂ
ਚੱਲ ਯਾਰ ਲਿਖਾਈ
ਹੁਣ ਨਹੀਂ
ਉਹ ਨਹੀਂ ਨਹੀਂ ਉਹ ਨਹੀਂ ਨਹੀਂ ਬਾਈ, ਨਹੀਂ ਬਾਈ ਯਾਰ।
ਸਾਡੀ ਦੋਨਾਂ ਪੈਸਿਆਂ ਦੀ, ਹੋਰ ਦੱਸ ਜੇ ਤੂੰ ਬਾਰਾਂ ਦੀ ਦੇਣੀ ਹੈ ਤਾਂ।
ਤੇ ਉਹ ਤਾਂ ਮੈਂ ਕਹਿ ਹੀ ਦਿੱਤਾ।
ਉਹ ਬਾਈ ਯਾਰ ਕੀ ਕਰਾਂ, ਮੇਰਾ ਚਿੱਤ ਦਾ ਕਰਦਾ ਦੇਣ ਨੂੰ, ਜੀ ਕੀ ਦਾ ਨਹੀਂ
ਚਿੱਤ ਕਰਦਾ ਤਾਂ ਦੇ ਦੇ
ਚਿੱਤ ਕਰਦਾ
ਕਰਦਾ
ਫਿਰ,
ਦੇ ਫਿਰ।
ਚਿੱਤ ਕਰਦਾ ਕਿ ਤੁਸੀਂ ਤਾਂ ਕੱਚੇ ਵਾਲੇ ਬਹਿ ਗਏ,
ਫੇਰ ਕੀ ਢਿੱਲਾ ਚਿੱਤ ਕਰਦਾ ਤਾਂ ਤੈਨੂੰ ਸਾਰੀਆਂ ਗੱਲਾਂ ਦੱਸਤੀਆਂ ਤੈਨੂੰ।
ਕੱਚੇ ਵਾਲੇ ਬਹਿ ਗਏ।
ਚੱਲ ਯਾਰ ਹੋ ਗਈ ਯਾਰ, ਹੁਣ
ਕਿਤੇ ਗੇੜਾ ਮਾਰ ਕੇ ਮੇਰੇ ਕੋਲੇ ਫੇਰ ਵੀ
ਇਹ ਬਾਈ ਉਹ
ਦੇਖਾ ਇੱਧਰ ਗੱਲ ਸੁਣ ਯਾਰ,
ਵੇਖ ਲਈ ਉੱਥੇ ਪਿੰਡ
ਮੈਨੂੰ ਆ ਬਾਈ ਨੂੰ ਵੀਡੀਓ ਵਾਲੇ ਨੂੰ ਪੁੱਛ ਲਾ ਬਾਈ ਪਾਰਖੋ, ਤੁਸੀਂ ਵੀ ਪਾਰਖੋ, ਤੁਹਾਨੂੰ ਨਹੀਂ ਪਤਾ ਪੱਠ
ਇਹ
ਨਹੀਂ ਪੱਠ ਚੰਗੀ ਆ, ਪੱਠ ਨਹੀਂ ਮਾੜੀ।
ਕਿੰਨੇ ਦਾ ਯਾਰ। ਤੁਸੀਂ ਹੁਣ ਭਾਲਦੇ ਯਾਰ ਐਵੇਂ
ਲੈ ਯਾਰ, ਤੇ ਫਿਰ ਅਸੀਂ ਲੈਨੇ ਕਾਹਦੀ ਖਾਤਰ
ਇੱਧਰ ਗੱਲ ਤਾਂ ਸੁਣ,
ਸਹੀ ਆ, ਸਹੀ ਆ
ਹੈ?
ਸਾਢੇ ਬਾਰਾਂ ਦੀ ਹੋ ਗਈ
ਜੇ ਚੰਗੀ ਨਹੀਂ
ਉਹ ਨਹੀਂ ਬਾਈ ਯਾਰ,
ਬਸ ਲਿਖਾਈ ਆ
ਤਾਂ
ਉਹ ਨਹੀਂ ਯਾਰ,
ਹੋ ਗਈ ਫਿਰ ਹੁਣ ਮੰਨੀ
ਚੰਗੀ ਨੂੰ ਫਿਰ ਲੈਂਦਾ ਨਹੀਂ, ਚੰਗੀ
ਉਹ ਨਹੀਂ ਯਾਰ,
ਦੀ ਹੁੰਦੀ ਆ, ਮੈਂ ਪੁੱਛਿਆ ਵੀ ਨਹੀਂ ਉਹਨੂੰ।
ਕਰਕੇ ਤਾਂ ਲੈਨੇ ਆ।
ਨਹੀਂ ਬਾਈ ਬਸ
ਸਾਢੇ ਬਾਰਾਂ ਦੀ ਹੋ ਗਈ ਸਹੀ।
ਗੱਲ ਤਾਂ ਤੇਰਾਂ ਦੀ ਕਰਦੇ।
ਕਹਿਤਾ ਤੈਨੂੰ ਯਾਰ।
ਓਕੇ,
ਉਹ ਨਹੀਂ ਸਾਢੇ ਸੋਲਾਂ ਦੀ ਕਹਿਤਾ ਯਾਰ,
ਨਹੀਂ ਬਸ ਰਹਿਣ ਦੇ ਯਾਰ,
ਚੱਲ
ਤੇਰਾ ਖੀਰ ਆ ਬਾਬਾ।
ਇਹ ਤਾਂ
ਕਹਿ ਤੇਰਾਂ ਦੀ,
ਜਾਂ ਪੂਰੇ ਸੋਲਾਂ ਦੀ ਲੈ ਜਾ।
ਫਿਰ ਬੰਦਾ ਬਾਹਲਾ।
ਤੇਰਾਂ ਦੀ ਹੋ ਗਈ ਬਸ।
ਉਹ ਨਹੀਂ ਯਾਰ ਬਾਈ ਯਾਰ, ਉਹ ਨਹੀਂ ਯਾਰ,
ਬਾ ਖੋਲ ਲਾ ਬਾਪੂ,
ਬਾ ਹੋ ਗਈ ਤੇਰਾਂ ਦੀ
ਉਹ ਨਹੀਂ,
ਪਰਾਂਟੀ
ਯਾਰ, ਮੰਨੀ ਦੀ ਹੁੰਦੀ ਆ।
ਉਹ ਖੰਡ
ਪਰਾਂਟੀ ਪਰਾਂਟੀ ਬਣਾ ਪਰਾਂਟੀ।
ਸਹੀ ਆ,
ਮਿਸ਼ਰੀ ਮੰਨੀ ਦਿੰਦੀ ਗੱਲ।
ਉਹ ਟੋਕਰਾ ਦਾ
ਸਹੀ ਆ, ਤੂੰ ਵੀ ਮੰਨ ਤੇਰਾਂ ਦੀ
ਉਹ ਨਹੀਂ ਯਾਰ, ਉਹ
ਨੰਬਰ ਦੇ ਦੇ।
ਹੋ ਗਈ ਬਾਪੂ।
ਯਾਰ ਘਾਟਾ ਬਹੁਤ ਪੈਂਦਾ।
ਮੈਂ ਖੋਲ
ਓ ਬਾ
ਉਹ ਨਹੀਂ ਬਾਈ ਯਾਰ, ਉਹ ਬਾਈ ਯਾਰ ਘਾਟਾ
ਖੋਲ ਯਾਰ,
ਬਾਬੇ ਆ
ਬਹੁਤ, ਉਹ ਨਹੀਂ ਕੋਈ ਨਹੀਂ
ਉਹ ਸਹੀ ਆ ਫਿਰ ਹੁਣ
ਜਾ।
ਐ ਨਾ ਕਰ ਨਾ।
ਉਹ ਨਹੀਂ ਯਾਰ ਮੋੜ।
ਉਹ ਜਾਇਆ ਦੇ ਦੇ, ਟੋਕਰਾ ਦਾ ਨੰਬਰ ਦੇ ਦੇ।
ਆ ਬੈਠਾ।
ਇਹ ਤਾਂ ਮੈਨੂੰ ਗਾਹ ਨਹੀਂ ਦਿੰਦਾ।
ਬਾਈ। ਹੋਈ ਸਾਈਡ ਤੇ ਯਾਰ ਮਾੜਾ ਇਧਰਲੇ ਪਾਸੇ ਅੱਜ ਜਾਂ ਹਾਂ ਸਾਹਮਣੇ ਹੋ ਜਾ। ਆ ਵੇ
ਬਸ ਗੱਲ ਜਾ ਐ ਕਰ, ਉਹ ਖੜ ਜਾ ਫਿਰ ਹੁਣ, ਜਾਂ ਲਿਖਾਈ ਕਰਾ ਦੇ ਤੇਰਾਂ ਦੀ ਹੋ ਗਈ।
ਉਹ ਨਹੀਂ ਨਹੀਂ ਯਾਰ ਧੱਕਾ ਹੁੰਦਾ। ਉਹ ਨਹੀਂ ਯਾਰ ਤੈਨੂੰ, ਉਹ ਨਹੀਂ ਯਾਰ ਮੈਂ ਆਈ ਗਈ ਵੀ ਦੱਸਤੀ ਫਿਰ ਬਲੈਕ ਵਾਲੀ ਫਿਰ।
ਉਹ ਆਈ ਕੀ ਦੱਸਦੀ ਕੋਈ ਨਾ, ਕਿਸੇ ਤੋਂ ਪੰਜ ਸੌ
ਉਹ ਨਹੀਂ ਯਾਰ,
ਓ ਗੱਲ ਤਾਂ ਤੂੰ ਮੰਗਦਾ ਤੂੰ ਚੌਦਾਂ।
ਘੱਟ, ਕਿਸੇ ਤੋਂ ਵੱਧ, ਕਿਸੇ ਤੋਂ।
ਉਹ ਬਾਈ ਚੌਦਾਂ ਨਹੀਂ ਮੰਗਦਾ ਮੈਂ, ਸਾਰਾ ਕੁਝ ਤੁਹਾਨੂੰ ਦੱਸਤਾ ਯਾਰ।
ਹਾਂ
ਸੋਲਾਂ ਹਜ਼ਾਰ ਦੀ ਨੂੰ ਮੈਂ ਕਿਹਾ ਲੈ ਜਾ ਯਾਰ।
ਆਖਿਆ ਇਹਨੇ ਤੇਰਾਂ ਦੀ ਕਰਤੀ ਲਿਖਾਈ ਉਹਨਾਂ ਦੀ ਕਰਤੀ।
ਉਹ ਨਹੀਂ ਯਾਰ
ਤੇਰਾਂ ਹਜ਼ਾਰ ਦੀ ਕਹਦਾ ਇਹ, ਲਿਖਾਈ ਵੀ ਬਾਈਆਂ ਦੀ ਕਰਤੀ।
ਬਾਈ ਯਾਰ ਪੱਠ ਵੀ ਸਿਉਣੇ ਵਰਗੀ ਨੂੰ ਹੱਥ ਪਾਉਂਦੇ ਆ, ਕਰਾਂ ਕੀ, ਜੀ ਕੀ ਤਾਂ ਨਹੀਂ ਕਰਦਾ। ਉਹ ਨਹੀਂ ਯਾਰ ਸੋਲਾਂ ਦੀ ਬਾਈਆਂ ਨੂੰ ਕਹਿਤਾ ਯਾਰ।
ਨਹੀਂ ਯਾਰ, ਉਹ ਤਾਂ ਉਹੀ ਕਹਿ ਦਿੰਦੇ ਆ ਕਿ
ਨਹੀਂ ਤੇਰਾਂ ਦੀ ਕਹਦਾ ਲਿਖਾਈ ਉਹ ਦੇ ਦੇਣਗੇ।
ਉਹ ਨਹੀਂ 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 ਬਾਈ,
ਪੰਜ ਸੌ ਹਜ਼ਾਰ
ਉਹ ਸਹੀ ਆ
ਉਹ ਨਹੀਂ ਕੋਈ ਨਹੀਂ ਬਾਈ, ਉਹ ਨਹੀਂ
ਵੱਧ ਕਹਿ ਦਿੰਦੇ ਆ
ਫਿਰ, ਮੰਨੀ
ਯਾਰ, ਉਹ
ਗੇੜੇ ਨਾਲ।
ਮੰਨੀ ਦੀ ਹੁੰਦੀ ਆ ਫਿਰ।
ਨਹੀਂ ਕੋਈ ਨਹੀਂ ਬਾਈ, ਨਾ ਲੈ
ਲਿਆ ਯਾਰ, ਰਹਿਣ ਦੇ।
ਛੱਡ ਖੜਾ।
ਜਾਂ
ਨਾ ਤੂੰ ਐ
ਬਹੁਤ
ਸਾਢੇ ਪੰਦਰਾਂ।
ਹੋ ਗਿਆ, ਪਾ ਲੈ, ਛੱਡ ਦੇ, ਆ ਲੈ ਬਸ ਹੋ ਗਈ
ਹਾਂ
ਤੇ ਬਾਬਾ ਹੋ ਗਈ ਪੰਦਰਾਂ ਲੈ ਜਾ।
ਤੇਰਾਂ ਦੀ ਹੋ ਗਈ ਆ ਬਸ।
ਉਹ ਨਹੀਂ ਯਾਰ,
ਬਾ ਹੋ ਗਈ, ਹੋ ਗਈ।
ਲਿਖਾਈ ਵੀ ਉਹਨਾਂ ਦੀ ਕਰਤੀ ਹੁਣ, ਬਸ ਸਹੀ ਆ।
ਖੋਲ
ਉਹ
ਉਹ ਯਾਰ ਬਾਈ ਦਾ ਚਿੱਤ ਨਹੀਂ
ਲਾ,
ਕੀ ਗੱਲ ਤਾਂ ਯਾਰ,
ਖੁਸ਼ ਹੁੰਦਾ।
ਖੋਲ
ਉਹ ਕੋਈ ਨਾ ਹੋ ਗਿਆ
ਉਹ ਨਹੀਂ ਯਾਰ
ਲਾ, ਖੋਲ ਲਾ, ਖੋਲ ਬਾਈ, ਖਿਲਾ ਦੇ।
ਹੋ ਗਿਆ ਬਸ ਤੇਰਾਂ ਦੀ
ਉਹ ਖੋਲ ਲਾ, ਖੋਲ ਲਾ, ਖੋਲ ਖੋਲੋ।
ਖੋਲੋ ਬਈ ਖੋਲੋ।
ਬਾ ਹੋ ਗਈ।
ਗੁਰਪ੍ਰੀਤ ਕਿੰਨੇ ਚ ਕਰਤੀ ਬਾਈ?
ਤੇਰਾਂ ਹਜ਼ਾਰ ਦੀ ਕਰਤੀ ਬਾਈ।
ਤੇਰਾਂ ਹਜ਼ਾਰ ਦੀ ਹੋ ਗਈ ਬਾਈ ਲਿਖਾਈ ਬਾਈਆਂ ਨੇ ਇਹਨਾਂ ਨੇ ਕਰਾਉਣੀ ਹਨਾ।
ਲਿਖਾਈ ਇਹਨਾਂ ਦੀ ਆ, ਲਿਖਾਈ ਇਹਨਾਂ ਦੀ। ਲਓ
ਜਥੇਦਾਰ ਜੀ ਕਿਹੜਾ ਪਿੰਡ ਆ ਜੀ ਆਪਣਾ?
ਹਾਂ ਦੋ ਸੌ ਹੀ ਪੈਣਾ ਯਾਰ, ਕੋਈ ਗੱਲ ਨਹੀਂ।
ਗਦਾਰੇ ਪਿੰਡ ਤੋਂ ਆਏ ਆ ਬਾਈ ਜੀ, ਘਰੇ ਰੱਖਣੀ ਆ ਸਾਂਭਣਾ ਤੇ ਪੱਠ ਲਈ ਆ ਜਥੇਦਾਰ ਜੀ ਨੇ।
ਗਣਾਓ ਪੈਸੇ, ਗਣਾਓ ਯਾਰ। ਤੇਰਾਂ ਹਜ਼ਾਰ ਦੀ ਲਿਖਾਈ ਤੁਹਾਡੀ ਆ।
ਇੱਧਰ ਨੂੰ
ਤੇਰਾਂ ਹਜ਼ਾਰ ਦੋ ਸੌ ਰੁਪਇਆ ਪਊਗਾ ਯਾਰ।
ਹਾਂ ਤੇਰਾਂ ਹਜ਼ਾਰ ਦੋ ਸੌ ਬਣੂਗਾ।
ਇੱਧਰ ਨੂੰ ਮੂੰਹ ਕਰਕੇ ਗਣਾਉਣਾ, ਸਾਹਮਣੇ ਹੋ
ਇੱਧਰ ਕਰਕੇ ਗਿਣਾ ਦੋ ਨਾਲ
ਆਹ ਦੋ ਸੌ ਫੜਾ ਦੇ।
ਜਾਓ ਇੱਥੇ।
ਕੋਈ ਨਹੀਂ, ਸਾਹਮਣੇ ਆ ਮੇਰੇ ਕੋਲ।
ਲਓ ਵੀ ਬਹੁਤ ਵਧੀਆ ਸੌਦੇ ਹੁੰਦੇ ਆ ਬਰਗਾੜੀ ਬੱਕਰਾ ਮੰਡੀ ਦੇ ਉੱਤੇ।
ਹਾਂ ਜੀ ਓਏ
ਬਿੱਟੂ ਦੀ ਮੰਡੀ ਤੋਂ ਚੱਲ ਕੇ ਆਏ ਆ ਅਸੀਂ, ਬਿੱਟੂ ਦੀ ਮੰਡੀ ਤੋਂ ਨਾਲੇ ਉਹਦੇ ਨਾਲ ਲੜ ਕੇ ਆਏ
ਠੀਕ ਆ।
ਸਹੀ ਆ ਜੀ, ਸਹੀ ਆ।
ਵੀਡੀਓ ਤੇ ਵੀ ਵੇਰਵਾ ਪਾ ਦੀ ਤੇ ਐਸੇ ਪਿਓ
ਹਾਂਜੀ ਹਾਂਜੀ,
ਹਾਂ
ਪਿੱਛੇ ਲੜਾਈ ਹੋ ਕੇ ਆਈ ਆ ਉੱਥੋਂ।
ਵਾਹ ਜੀ ਵਾਹ, ਠੀਕ ਆ ਫਿਰ ਯਾਰ।
ਅਸੀਂ ਤਾਂ ਆਪ ਲੜ ਕੇ ਆਏ ਆ ਭਰਾ, ਅਸੀਂ ਤਾਂ ਆਪ।
ਹਾਂ, ਇਹਦੇ ਪਿਓ ਪਿੱਛੇ ਲੜਾਈ ਅੱਜ ਫੇਰ ਮੈਂ ਤਾਂ ਆਖਿਆ ਬੌਰੀਆ ਚਲਾ ਲੈ
ਹਜ਼ਾਰ ਹਜ਼ਾਰ ਕਰਕੇ
ਹਾਂਜੀ, ਹਜ਼ਾਰ ਹਜ਼ਾਰ ਕਰਕੇ ਗਿਣਾ ਦਿਓ।
ਇੱਕ
ਇਹ ਉਹ ਲਿਆ ਯਾਰ, ਕੀ ਹਾਲ ਹੈ?
ਦੋ।
ਠੀਕ ਹੈ, ਸੌਦਾ ਲਿਆ, ਪੱਟ ਲਈ ਆ ਯਾਰ।
ਚਾਰ, ਪੰਜ,
ਹਾਂ, ਕਿਵੇਂ ਇਹ ਲੜਾਕੂ?
ਛੇ,
ਇਹ ਤੁਹਾਡੇ ਨਾਲ ਲੜਾਕੂ ਆ ਬਈ, ਲੜ ਕੇ ਭੱਜਾ ਉਹਦੇ ਹੋਰ।
ਨੌ, ਦਸ,
ਉਹ ਪਤੰਦਰੋਂ ਮੇਰੀ ਗੱਲ ਸੁਣੋ, ਅਸੀਂ ਕਿਸੇ ਵੀ ਬੰਦੇ ਦਾ ਮਾੜਾ ਨਹੀਂ ਕਰਦੇ।
ਗਿਆਰਾਂ, ਬਾਰਾਂ।
ਅਸੀਂ
ਹੁਣ ਲਿਖਾਈ ਕਰਾ ਦਿਓ ਤੁਸੀਂ।
ਬਾਈ ਭੋਵੇਂ ਖਾਲੀ ਸਮਝ ਕੇ ਇਹਨਾਂ ਨੂੰ ਪੱਠ ਦਿੱਤੀ ਹੈ, ਕੁਛ ਦਿਨਾਂ ਦੀ ਬਣੀ। ਇਹਨਾਂ ਨੂੰ ਮੈਂ ਕਿਹਾ ਬਾਈ ਖਾਲੀ ਸਮਝ ਕੇ ਤੁਹਾਨੂੰ ਦਿੱਤੀ।
ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪੱਠ ਬਹੁਤ ਚੰਗੀ ਹੈ ਯਾਰ।
ਲਿਖਾਈ ਕਰਾ ਦਿਓ ਹੁਣ ਤੁਸੀਂ।
ਲਓ ਇਹ ਪੱਠ ਵਿਖਾ ਦਿਓ ਬਾਈ ਚੰਗੀ ਤਰ੍ਹਾਂ।
ਦੂਜੂ ਆ ਕੋਕਾ ਲੈ ਜਾ ਕੋਕਾ।
ਲਓ ਵੀ ਆਹ ਪੱਠ ਬਾਈ ਸੇਵਕ ਕੋਲੇ ਸੀਗੀ, ਮੜਾਕ ਵਾਲੇ ਕੋਲੇ, ਬਹੁਤ ਚੰਗੀ ਪੱਠ ਆ ਦੋਸਤੋ। ਇਹਦਾ ਸੌਦਾ ਹੋਇਆ ਤੇਰਾਂ ਹਜ਼ਾਰ ਦਾ, ਖਾਲੀ ਕਰਕੇ ਦਿੱਤੀ ਹੈ ਬਾਈਆਂ ਨੂੰ, ਵੈਸੇ ਬਣੀ ਹੋਈ ਹੈ ਕੁਝ ਦਿਨਾਂ ਦੀ।
ਆਇਆ ਭੂਮਾ ਜੀ।
ਠੀਕ ਆ ਜੀ।